ਲਾਡੀ, ਵਿਆਹ ਹੋ ਗਿਆ ਲਾਡੀ ਦਾ?
ਆ ਜਾ ਭੈਣੇ ਛੇਤੀ ਛੇਤੀ। ਵੇ ਆ ਤਾਂ ਫੜ ਲੈ, ਖਾਲੀ ਹੱਥ ਤੁਰਿਆ ਜਾਣਾ, ਫੜ।
ਖਾਲੀ ਹੱਥ ਨੂੰ ਬੇਬੇ, ਇਹਨਾਂ ਦਾ ਕਿਹੜਾ ਭਾਰ ਹੈ, ਫੜ ਲਾ ਤੂੰ।
ਪੁੱਤੇ ਸਾਗਨਾਂ ਨਹੀਂ ਹੁੰਦੀਆਂ, ਐ ਨਹੀਂ ਕਰਦੇ ਹੁੰਦੇ। ਆ ਜਾ
ਅੱਛਾ, ਕਿਹੜਾ ਸ਼ਗਨ ਆ ਇਹ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਆ ਜਾ। ਨੀ ਭੈਣੇ, ਮਸਾਂ ਦਿਨ ਲਿਆ ਮੈਂ ਤਾਂ ਆਹ। ਹੋਰ ਆਹ ਦੇਖ ਲੈ ਗੁਰਮੇਲੋ ਦੀ ਨੂੰ ਖੜੀ ਦੇਖੀ ਜਾ। ਨਹੀਂ ਇਹ ਤਾਂ ਮੱਚ ਗਈ ਵੀ ਐਡੀ ਸੋਹਣੀ ਨੂੰਹ ਆ ਗਈ ਇਹਦੀ। ਲੈ, ਮੱਚੀ ਜਾਣ, ਮੇਰੇ ਕੀ ਛਿੱਤਰ ਦੇ ਯਾਦ ਐ ਇਹ।
ਤਾਂ ਹੀ ਤਾਂ ਕਹਿਣਾ ਭੈਣੇ, ਮਸੀਂ ਰੱਬ ਭੁੱਲਿਆ ਕਿਤੇ।
ਹਾਂ, ਉਹੀ ਤਾਂ ਗੱਲ ਐ। ਚੱਲ ਆ ਜਾ। ਲੈ ਪੁੱਤ, ਇੱਥੇ ਹੀ ਖੇਡ ਲੋ। ਆ ਆ ਗਈ ਜੰਡੀ। ਲੈ ਬਾਬਾ ਤੰਦਰੁਸਤ ਰੱਖੀ, ਐਂ ਜੋੜੀ ਬਣਾਈ ਰੱਖੀ ਮੇਰੇ ਨੂੰਹ ਪੁੱਤ ਦੀ। ਬੜਾ ਸੋਹਣਾ ਕੀਤਾ। ਲੈ ਪੁੱਤ ਆ ਜਾ, ਆ ਜਾ ਪੁੱਤ, ਆ ਜਾ। ਮਿੱਟੀ ਕੱਢ ਦੇ ਬਾਬਿਆਂ ਦੀ। ਪੁੱਤ ਤੂੰ ਵੀ ਬਹਿ ਜਾ, ਤੂੰ ਕਿਉਂ ਖੜਾ? ਤੂੰ ਵੀ ਮਿੱਟੀ ਕੱਢ। ਬਾਬਿਆਂ ਨੂੰ ਪੁੱਤ ਮੱਥਾ ਟੇਕ ਲੈ, ਇਹਨਾਂ ਰਾਹੀਂ ਹੋਇਆ ਸਾਰਾ ਕੁਝ ਆਪਣਾ। ਹੱਥ ਲਾ ਦੇ ਪੁੱਤ। ਚੱਲ ਬਸ ਪੁੱਤ, ਡੋਲੂ ਨਹੀਂ ਲਿਆ ਕੱਚੀ ਲੱਸੀ ਵਾਲਾ?
ਉਹ ਬੇਬੇ, ਮੈਨੂੰ ਕੀ ਪਤਾ ਸੀਗਾ, ਮੈਂ ਕਿਹੜਾ ਰੋਜ਼ ਛਟੀਆਂ ਖੇਡੀਆਂ ਨੇ, ਤੈਨੂੰ ਪਤਾ ਰਿਵਾਜਾਂ ਦਾ, ਦਸ ਦਿਨ ਦੀ ਚੱਕ ਲੈਂਦੇ।
ਤੇ ਪੁੱਤ ਮੈਂ ਤੈਨੂੰ ਕਿਹਾ ਸੀ ਕੰਧੋਲੀ ਤੇ ਰੱਖਿਆ ਸੀ। ਚੱਲ ਕੋਈ ਨਾ, ਸੱਚੇ ਪਾਤਸ਼ਾਹ ਪਰਮਾਤਮਾ ਤੂੰ ਹੀ ਕੋਈ ਨਾ, ਮੈਂ ਫੇਰ ਪਾ ਜੂੰਗੀ ਕੱਚੀ ਲੱਸੀ ਦਾ।
ਭਾਜੀ
ਠੀਕ ਹੈ, ਲੈ ਵਿਹਾਰ ਕਰੋ ਫਿਰ ਛਟੀਆਂ ਦਾ। ਲੈ ਪੁੱਤ ਫੜ, ਤੂੰ ਉਧਰ ਨੂੰ ਹੋ ਜਾ ਮਾੜਾ ਜਿਹਾ, ਕਰ ਲੈ। ਸਾਤੀ ਕਰਨੀ ਆ ਪੁੱਤ ਬਸ।
ਕਿਹਦਾ ਆ ਗਿਆ? ਹੈਲੋ,
ਕੀ ਹੋ ਗਿਆ ਪੁੱਤ?
ਅੱਛਾ, ਚੱਲ ਚੱਲ ਕੋਈ ਨਾ। ਲੈ,
ਮੇਰੀ ਗੱਲ ਸੁਣ ਪੁੱਤ, ਕਿੱਧਰ ਜਾਣਾ?
ਉਹ ਕੰਮ ਆ ਜ਼ਰੂਰੀ।
ਲੈ ਆ ਜ਼ਰੂਰੀ ਆ ਪਹਿਲਾਂ ਵੇ ਗੱਲ ਸੁਣ ਉਰੇ ਆ। ਲੈ ਆ ਕੰਮ ਪਹਿਲਾਂ ਜ਼ਰੂਰੀ ਆ ਕਿ ਜ਼ਰੂਰੀ ਕੰਮ ਹੈ? ਮਸਾਂ ਨਾ ਸੁੱਖ ਨਾਲ ਦਿਨ ਆਇਆ ਇਹ। ਲੈ ਕੁੜੇ ਦੱਸ, ਲੋਹੜਾ ਆ ਗਿਆ, ਆ ਕੰਮ ਵਿਚਾਲੇ ਛੱਡ ਕੇ ਤੁਰ ਗਿਆ ਨਾ, ਭਲਾ ਸ਼ਰਮ ਨਹੀਂ ਆਉਂਦੀ? ਵੇ ਆ ਜਾ ਮੁੰਡਿਆ, ਗੱਲ ਸੁਣ ਉਰੇ ਆ ਕੇ ਮੇਰੀ।
ਹੋਰ ਆਹ ਤਾਂ ਕੰਮ ਜ਼ਰੂਰੀ ਸੀ।
ਲੈ,
ਮੈਂ ਤੇਰੇ ਮੁੰਡੇ ਤਾਂ ਹੱਦ ਕਰਤੀ ਨੀ ਭੈਣੇ, ਚਾਈ ਛੱਡ ਕੇ ਵਗ ਗਿਆ। ਲੈ ਕਾਲਜ ਦਾ ਕੰਮ ਸੀ।
ਕੋਈ ਨਾ ਮੈਨੂੰ ਬੁਲਾਉਣੇ। ਆ ਜਾ ਮੁੰਡਿਆ, ਲਾਡੀ ਆ ਜਾ ਪੁੱਤ, ਸੁੱਖ ਨਾਲ ਇਹ ਸਗਨਾਂ ਦਾ ਦਿਨ ਹੈ, ਐਂ ਛੱਡ ਕੇ ਨਹੀਂ ਜਾਈਦਾ ਹੁੰਦਾ।
ਉਹ ਬੇਬੇ ਜ਼ਰੂਰੀ ਕੰਮ ਆ, ਸੁਣ ਵੀ ਲਿਆ ਕਰ।
ਕੁੜੇ ਕਿਵੇਂ ਚੁੱਪ ਜੇ ਕਰਕੇ ਬਹਿ ਗਈ ਵੀਰਪਾਲ?
ਨਹੀਂ ਨਹੀਂ ਬੇਬੇ, ਊਂ ਹੀ ਬੈਠ ਗਈ ਮੈਂ ਤਾਂ।
ਚੱਲ ਕੋਈ ਨਾ ਪੁੱਤ। ਤੇ ਮੈਨੂੰ ਨਾ ਲਾਡੀ ਦਾ ਫੋਨ ਆਇਆ ਸੀ, ਆ ਪਾਣੀ ਨਹੀਂ ਆ ਰਿਹਾ, ਸਰਦੂਲਗੜ੍ਹ ਸਾਰਾ ਡੁੱਬਿਆ ਪਿਆ ਪੁੱਤ। ਉਹ ਨਾਲ ਦੇ ਮੁੰਡੇ ਦਾ ਦੋਸਤ ਨੇ ਫੋਨ ਕਰਤਾ, ਕਹਿੰਦਾ ਆਪਾਂ ਨੱਕਾ ਦੇਖ ਕੇ ਆਈਏ, ਕਿਤੇ ਆਪਣੇ ਕਨੀ ਨਾ ਪਾਣੀ ਆਏ। ਤੈਨੂੰ ਪਤਾ ਮਸਾਂ ਤਾਂ ਪੁੱਤ ਫਸਲ ਹੋਈ ਐ, ਜੇ ਆਪਣੇ ਝੋਨੇ 'ਚ ਪਾਣੀ ਵੜ ਗਿਆ, ਨਰਮੇ 'ਚ ਵੜ ਗਿਆ, ਸਾਰਾ ਤਬਾਹ ਹੋ ਜਾਊਗਾ।
ਬੇਬੇ, ਉਹ ਤਾਂ ਚੱਲ ਤੁਹਾਡੀ ਗੱਲ ਠੀਕ ਆ, ਪਰ ਜੇ ਜਾਣਾ ਹੀ ਸੀ ਤਾਂ ਗੱਲ ਦੱਸ ਕੇ ਵੀ ਜਾ ਸਕਦੇ ਸੀ।
ਪੁੱਤ, ਉਹਨੇ ਨਾ ਜ਼ਰੂਰੀ ਆ ਸਮਝਿਆ, ਮਸਾਂ ਤਾਂ ਤੈਨੂੰ ਪਤਾ ਰਿਆਂ ਸਪਰੇਆਂ ਪਾ ਕੇ ਆਪਾਂ ਫਸਲ ਉਹ ਕਰਦੇ ਆ, ਜੇ ਇਹ ਹੋ ਗਈ ਸਾਰੇ ਪਾਸੇ ਕਨੀਓ ਜਾਵਾਂਗੇ। ਮਾਂ ਕਹਿੰਦਾ ਕੋਈ ਗੱਲ ਨਹੀਂ, ਵੀਰਪਾਲ ਨੂੰ ਕਹਦੀ ਮੇਰੀ ਗੱਲ ਦਾ ਗੁੱਸਾ ਨਾ ਕਰੇ, ਨਾਲੇ ਤੈਨੂੰ ਪਤਾ ਉਹ ਤਾਂ ਉਹੀ ਨਹੀਂ ਇਹੋ ਜਿਹਾ।
ਨਹੀਂ ਨਹੀਂ ਬੇਬੇ, ਗੁੱਸਾ ਤਾਂ ਕਿਹੜੀ ਗੱਲ ਦਾ, ਕੋਈ ਗੱਲ ਨਹੀਂ, ਚੱਲ।
ਹੋਰ ਤੇ ਪੁੱਤ, ਤੇਰਾ ਜੀ ਲੱਗ ਗਿਆ?
ਅਮ, ਨਹੀਂ ਬੇਬੇ, ਕੋਈ ਗੱਲ ਨਹੀਂ, ਲੱਗ ਜੂਗਾ ਹੌਲੀ ਹੌਲੀ।
ਕੋਈ ਨਾ ਪੁੱਤ, ਉਹ ਤਾਂ ਹੁੰਦਾ ਹੀ ਆ, ਜਦੋਂ ਪੇਕਿਆਂ ਘਰੋਂ ਧੀ ਆਉਂਦੀ ਹੈ ਨਾ, ਤੈਨੂੰ ਪਤਾ ਪੇਕੇ ਛੱਡਣੇ ਬਹੁਤ ਔਖੇ ਹੁੰਦੇ ਆ। ਨਹੀਂ ਕੋਈ ਨਾ, ਜਦੋਂ ਮੈਂ ਵਿਆਹ ਕੇ ਆਈ ਸੀ ਮੇਰਾ ਵੀ ਦੋ ਮਹੀਨੇ ਜੀ ਨਹੀਂ ਸੀ ਲੱਗਿਆ। ਫਿਰ ਤੈਨੂੰ ਪਤਾ ਇਹਨਾਂ ਦੇ ਕੰਮਾਂ ਦੇ ਕੰਜਰਖਾਨੇ ਨੇ ਸਾਰਾ ਕੁਝ ਭੁਲਾਤਾ ਤੇ ਕਿਧਰੇ ਗਿਆ ਜੀਜੂ। ਨਹੀਂ ਆਈ ਪੁੱਤ ਤੇਰਾ ਆ ਘਰ ਦੇ ਕੰਮਾਂ 'ਚ ਤੂੰ ਵੀ ਭੁੱਲ ਜਾਏਗੀ, ਤੇਰਾ ਤਾਂ ਪੇਕੇ ਜਾਣ ਨੂੰ ਜੀ ਨਹੀਂ ਕਰਨਾ।
ਹਾਂ ਹਾਂ ਬੇਬੇ, ਕੋਈ ਗੱਲ ਨਹੀਂ, ਹੌਲੀ ਹੌਲੀ ਮੇਰਾ ਵੀ ਜੀ ਲੱਗ ਜੂਗਾ।
ਨਹੀਂ ਕੋਈ ਨਾ ਪੁੱਤ, ਆਹੀ ਤਾਂ ਚਾਰ ਦਿਨ ਖਾਣ ਹੰਡਾਉਣ ਦੇ ਆ। ਜਦੋਂ ਮੈਂ ਵਿਆਹ ਕੇ ਆਈ ਸੀ ਜਾਏ ਵੱਢੜ ਦੀ, ਮੇਰੀ ਤਾਂ ਸਾਰਾ ਦਿਨ ਕੰਮਾਂ 'ਚ ਸੁਰਤੀ ਬੌਂਦਲੀ ਰਹਿੰਦੀ ਸੀ। ਜੇ ਮੈਂ ਕਦੇ ਤਿਆਰ ਹੋ ਜਾਂਦੀ ਤਾਂ ਕੰਮ ਰਹਿ ਜਾਂਦੇ, ਜੇ ਕੰਮ ਕਰ ਲਾਂਦੀ ਤਾਂ ਤਿਆਰ ਨਹੀਂ ਹੋਇਆ ਜਾਂਦਾ ਸੀ। ਤੇ ਇੱਕ ਮੇਰੀ ਸੱਸ ਐਡੀ ਚੰਦਰੀ ਸੀ, ਨਹੀਂ ਮੈਨੂੰ ਤਾਂ ਤੇਰੇ ਬਾਪੂ ਦੇ ਮੰਜੇ ਤੇ ਨਹੀਂ ਸੀ ਬੈਠਣ ਦਿੰਦੀ। ਤੇ ਜੇ ਮੈਂ ਕਦੇ ਬਹਿ ਜਾਂਦੀ ਬੁੜ ਬੁੜ ਲੱਗ ਜਾਂਦੀ ਕਰਨ, ਹਾਰ ਕੇ ਸਾਰਾ ਦਿਨ ਕੰਮ ਛੱਡਣੇ ਪੈਂਦੇ ਵੀ ਚੱਲ ਚਾਹੇ ਨੂੰ ਖਾਵੇ ਤੂੰ ਬੋਲੀ ਜਾ। ਮੈਂ ਤਾਂ ਭਾਈ ਸਾਰਾ ਦਿਨ ਪਸ਼ੂਆਂ 'ਚ ਮੇਰੇ ਤਾਂ ਗੁੱਤ ਬੌਂਦਲੀ ਰਹਿੰਦੀ ਸੀ।
ਅੱਛਾ ਬੇਬੇ।
ਨਹੀਂ ਤੈਨੂੰ ਤਾਂ ਤੇਰੀ ਸੱਸ ਐਨੀ ਚੰਗੀ ਮਿਲੀ ਐ ਜਿਹੜੀ ਆਪਦੇ ਮੂੰਹੋਂ ਕਹਿੰਦੀ ਐ ਵੀ ਵਧੀਆ ਤਿਆਰ ਹੋ ਕੇ ਰਿਹਾ ਕਰ, ਤੂੰ ਤਾਂ ਫਿਕਰ ਨਾ ਕਰ ਕਿਸੇ ਗੱਲ ਦਾ।
ਹਾਂ ਹਾਂ ਬੇਬੇ, ਕੋਈ ਗੱਲ ਨਹੀਂ, ਤੁਹਾਡੇ ਹੁੰਦੇ ਮੈਨੂੰ ਕਾਹਦਾ ਫਿਕਰ ਆ। ਤੁਸੀਂ ਐਂ ਦੱਸੋ ਵੀ ਲਾਡੀ ਕਦੋਂ ਕਾਊਗਾ?
ਕੋਈ ਨਾ ਪੁੱਤ, ਉਹ ਤਾਂ ਆਉਂਦਾ ਹੂ। ਓਹੋ ਸੱਚ, ਮੈਂ ਕੀ ਗੱਲ ਆਈ ਸੀ, ਮੈਂ ਤਾਂ ਤੇਰੇ ਗੱਲਾਂ 'ਚ ਹੀ ਭੁੱਲ ਗਈ। ਪੁੱਤ ਮੈਂ ਗੁੜ ਭਿਉਂ ਰੱਖਿਆ ਤੇ ਮਿੱਠੀਆਂ ਰੋਟੀਆਂ ਬਣਾ ਲੈ, ਅੱਜ ਤੈਨੂੰ ਚੌਂਕੇ ਚਾੜਨਾ ਮੈਂ।
ਹਾਂ ਹਾਂ ਬੇਬੇ, ਕੋਈ ਗੱਲ ਨਹੀਂ, ਆ ਗਈ ਮੈਂ।
ਆ ਆ ਜਾ।
ਹਾਂ ਠੀਕ ਹੈ, ਚੱਲ ਕੋਈ ਨਾ, ਮੈਂ ਕਰ ਮੈਂ ਘਰੇ ਆ ਗਿਆ, ਠੀਕ ਹੈ? ਤੇਰੇ ਨਾਲ ਮੈਂ ਫੇਰ ਗੱਲ ਕਰਦਾ ਕਰੂੰਗਾ ਯਾਰ, ਪੱਕਾ ਸ਼ਾਮ ਨੂੰ ਕਰੂੰਗਾ, ਟੈਨਸ਼ਨ ਨਾ ਲੈ। ਚੰਗਾ, ਲਵ you ਬੇਬੇ।
ਆ ਗਿਆ ਉਜੜਿਆ ਉਖੜਿਆ, ਕਿੱਥੇ ਗਿਆ ਸੀ ਤੂੰ?
ਜਾਣ ਨੂੰ ਕਿੱਥੇ ਜਾਣਾ, ਕੰਮ ਗਿਆ ਸੀ, ਪਤਾ ਤਾਂ ਹੈ ਤੈਨੂੰ।
ਨਾ, ਕੀ ਪਤਾ ਮੈਨੂੰ ਕੰਮ ਦਾ? ਨਾ ਤੇਰੇ ਕੰਮਾਂ ਦਾ ਮੈਨੂੰ ਕੀ ਪਤਾ? ਮੇਰੀ ਗੱਲ ਸੁਣ, ਹਜੇ ਇੱਕ ਦਿਨ ਹੋਇਆ ਉਹਨੂੰ ਵਿਆਹ ਕੇ ਆਈ ਨੂੰ, ਹੁਣੀ ਮੈਂ ਉਹਦੇ ਪਰਦੇ ਪਾਈ ਜਾਂਦੀ, ਸਾਰੀ ਉਮਰ ਕਿੱਥੇ ਲੰਘੀ? ਨਾ ਮੈਂ ਸਾਰੀ ਉਮਰ ਹੀ ਤੇਰੇ ਪਰਦੇ ਪਾਈ ਜਾਊਂਗੀ?
ਉਹ ਫਿਰ ਕਿੱਡੀ ਗੱਲ ਆ ਬੇਬੇ, ਹੁਣ ਹਰੇਕ ਗੱਲ ਦੱਸ ਕੇ ਜਾਣ ਵਾਲੀ ਵੀ ਨਹੀਂ ਹੁੰਦੀ। ਮੁੰਡਿਆਂ ਦੀਆਂ ਸੌ ਗੱਲਾਂ ਹੁੰਦੀਆਂ ਨੇ, ਕਿਹੜੀ ਕਿਹੜੀ ਗੱਲ ਦੱਸਾਂ ਮੈਂ ਤੈਨੂੰ, ਨਾਲੇ ਉਹਨੂੰ।
ਨਾ ਮੇਰੀ ਗੱਲ ਸੁਣੋ, ਤੂੰ ਛਟੀਆਂ ਖੇਡਦਾ ਵਿਚਾਲੇ ਛੱਡ ਗਿਆ, ਅਗਲੀ ਦੇ ਮਨ ਤੇ ਕੀ ਬੀਤਦੀ ਹੋਊਗੀ?
ਬੀਤੀ ਜਾਣ ਦੇ ਫਿਰ।
ਮਾੜੀ ਮੋਟੀ ਸ਼ਰਮ ਮੰਨ।
ਉਹ ਬੇਬੇ, ਦੱਸੀ ਤਾਂ ਜਾਨਾ ਤੈਨੂੰ, ਸੌ ਕੰਮ ਹੁੰਦੇ ਨੇ। ਜਾ ਆਇਆ ਮੈਂ, ਕੰਮ ਨਿਬੜ ਗਿਆ, ਘਰੇ ਆ ਗਿਆ। ਹੁਣ ਖੜਾਲਾ ਛੱਡੀਆਂ, ਹੁਣ ਮਾਰ ਦੇਣਾ ਚਾਰ ਛੱਡੀਆਂ ਉਹਦੇ।
ਅੱਛਾ, ਹੁਣ ਕਢਾ ਲਾ ਛਟੀਆਂ। ਜਿਹੜੇ ਕਾਰ ਵਿਹਾਰ ਹੁੰਦੇ ਆ ਉਹ ਟਾਈਮ ਨਾਲ ਹੀ ਹੁੰਦੇ ਨੇ, ਆਏ ਨਹੀਂ ਹੁੰਦੇ ਤੇਰੇ ਕਹਿਣ ਤੇ। ਨਾਲੇ ਮੇਰੀ ਗੱਲ ਸੁਣ, ਪਹਿਲਾਂ ਵਾਲੀ ਗੱਲ ਪਹਿਲਾਂ ਸੀ, ਹੁਣ ਤੂੰ ਵਿਆਹਿਆ ਵਰਿਆ ਗਿਆ, ਹੁਣ ਤੂੰ ਭਾਈ ਉਵੇਂ ਬਣ ਕੇ ਰਹਿ। ਬਗਾਨੀ ਧੀ ਉਹ ਵੀ ਆਪਦਾ ਘਰ ਛੱਡ ਕੇ ਆਈ ਐ।
ਉਹ ਚੱਲ ਚੰਗਾ ਬੇਬੇ ਯਾਰ, ਹੁਣ ਚਾਹ ਦੀ ਘੁੱਟ ਲਿਆ ਦੇ, ਤੜਕੇ ਦਾ ਭੁੱਖਾ ਫਿਰਦਾ।
ਨਾ ਮੇਰੀ ਗੱਲ ਸੁਣ, ਜਿੱਥੇ ਗਿਆ ਸੀ ਉਹਨੇ ਤੈਨੂੰ ਚਾਹ ਨਹੀਂ ਪਿਆਈ?
ਓਏ ਐਵੇਂ ਕਾਹਤੋਂ ਸ਼ੱਕ ਕਰਦੀ ਹੁੰਦੀ ਐ? ਕਿਹਦੇ ਕੋਲੇ ਗਿਆ ਸੀ? ਮੁੰਡਿਆਂ ਗੁੰਡਿਆਂ ਦੇ ਸੌ ਕੰਮ ਹੁੰਦੇ ਨੇ। ਬਸ ਘਰੇ ਆਇਆ ਮੈਂ, ਘਰੇ ਆ ਕੇ ਰੋਟੀ ਪਾਣੀ ਖਾਣਾ ਸੀਗਾ।
ਅੱਛਾ, ਮੈਂ ਸ਼ੱਕ ਨਹੀਂ ਕਰਦੀ, ਜਿਹੜੀ ਮੈਂ ਗੱਲ ਕਹਿਣੀ ਹੈ ਨਾ ਉਹ ਮੈਂ ਸਹੀ ਕਹਿਣੀ ਹੈ। ਚੱਲ ਕੋਈ ਨਾ, ਕਹਿ ਦੇਣੀ ਵੀਰਪਾਲ ਨੂੰ।
ਅੱਛਾ।
ਵੀਰਪਾਲ ਪੁੱਤ, ਆ ਚਾਹ ਦੀ ਘੁੱਟ ਬਣਾ ਦੇ ਲਾਡੀ ਨੂੰ।
ਇੰਨਾ ਟਾਈਮ ਹੋ ਗਿਆ, ਹਲੇ ਤੱਕ ਘਰੇ ਨਹੀਂ ਆਏ, ਪਤਾ ਨਹੀਂ ਕਿੱਥੇ ਹੈ। ਆ ਗਏ ਤੁਸੀਂ?
ਹਾਂ, ਆ ਗਿਆ। ਸੁੱਤੇ ਨਹੀਂ ਅਜੇ?
ਨਾ ਨਾ, ਮੈਂ ਤਾਂ ਤੁਹਾਡੀ ਵੇਟ ਕਰਦੀ ਸੀ। ਤੇ ਤੁਸੀਂ ਰੋਟੀ ਨਹੀਂ ਖਾਣੀ?
ਹਮ, ਰੋਟੀ ਤਾਂ ਮੈਂ ਫਰੈਂਡ ਕੋਲੇ ਖਾਇਆ। ਅੱਜ ਨਾ ਫਰੈਂਡ ਦਾ ਬਰਥਡੇ ਸੀਗਾ, ਉਹਨੇ ਮੈਨੂੰ ਉੱਥੇ ਰੋਕ ਲਿਆ, ਕਹਿੰਦਾ ਆ ਜਾ ਕੁਝ ਖਾ ਪੀ ਕੇ ਜਾਈਂ, ਤੇ ਬਸ ਫਿਰ ਉੱਥੇ ਖਾ ਲਿਆ ਮੈਂ। ਤੁਸੀਂ ਖਾਧੀ ਨਹੀਂ ਅਜੇ?
ਅੱਛਾ। ਨਾ, ਮੈਂ ਤਾਂ ਤੁਹਾਡੀ ਵੇਟ ਕਰਦੀ ਸੀ, ਮੈਂ ਕਿਹਾ ਚੱਲ ਖਾ ਲਵਾਂਗੇ ਰੋਟੀ।
ਚੱਲ ਕੋਈ ਨਹੀਂ, ਖਾ ਲਓ ਰੋਟੀ ਖਾਣੀ ਹੈ ਤਾਂ ਰੋਟੀ ਖਾ ਕੇ ਸੌਂ ਜਾਓ। ਮੈਂ ਤਾਂ ਰੋਟੀ ਖਾ ਕੇ ਆਇਆ, ਤੇ ਨਾਲੇ ਨਾ ਅੱਜ ਮੈਨੂੰ ਥੋੜਾ ਜਿਹਾ ਕੰਮ ਹੈ, ਮੈਂ ਫੋਨ ਤੇ ਡਾਕੂਮੈਂਟਸ ਜੇ ਭਰਨੇ ਥੋੜੇ ਜਿਹੇ, ਤੇ ਉਹ ਭਰ ਕੇ ਤੇ ਫਿਰ ਸੌਂਗਾ। ਤੁਸੀਂ ਸੌਂ ਜਾਓ ਪਹਿਲਾਂ।
ਹਾਂ ਹਾਂ, ਕੋਈ ਗੱਲ ਨਹੀਂ।
ਯਾਰ ਮੇਰੀ ਗੱਲ ਤਾਂ ਸੁਣ ਯਾਰ, ਅੱਜ ਮੰਮੀ ਕੋਲੇ ਪੈ ਗਈ, ਹੁਣ ਮੈਨੂੰ ਦੱਸ ਕੀ ਪਤਾ ਸੀ। ਮੰਮੀ ਕਹਿੰਦੀ ਮੇਰਾ ਚਿੱਤ ਨਹੀਂ ਠੀਕ ਆ। ਯਾਰ ਗੱਲ ਸੁਣ ਲਿਆ ਕਰ ਮੇਰੀ, ਠੀਕ ਹੈ? ਮੰਮੀ ਮੇਰੇ ਕੋਲੇ ਪਈ, ਕਿਵੇਂ ਗੱਲ ਕਰ ਲਾਂ? ਸਵੇਰੇ ਗੱਲ ਕਰੂੰਗਾ, ਹੁਣ ਤੂੰ ਸੌਂ ਜਾ। ਰੋਟੀ ਪਾਣੀ ਖਾ ਲਿਆ ਵਧੀਆ, ਠੀਕ ਹੈ? ਚੰਗਾ, ਸਵੇਰੇ ਛੇ ਵਜੇ ਮੈਸੇਜ ਕਰ ਦੂੰ ਤੈਨੂੰ। ਚੱਲ ਫੋਨ ਲਾ ਲਈ ਬਸ, ਹੁਣ ਸੌਂ ਜਾ ਬਾਬਾ ਪਲੀਜ਼, ਐਵੇਂ ਮੰਮੀ ਸ਼ੱਕ ਕਰੂਗੀ। ਠੀਕ ਹੈ, ਚੰਗਾ, ਗੁੱਡ ਨਾਈਟ, ਬਾਏ।
ਅੱਜ ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਇਆ ਹੀ ਨਹੀਂਗਾ।
ਕਿਵੇਂ ਹੋ?
ਵਧੀਆ। ਨਾ ਇੰਨੀ ਲੇਟ ਹੋ ਗਏ?
ਲੇਟ ਯਾਰ ਕੀ ਹੋਵਾਂ, ਘਰੇ ਕੰਮ ਵਾਲੇ ਸੀਗੇ, ਮਸਾਂ ਮੰਮੀ ਨੂੰ ਸੌ ਬਹਾਨੇ ਲਾ ਕੇ ਆਇਆ।
ਤੁਹਾਨੂੰ ਕੰਮ ਬਾਹਲੇ ਨਹੀਂ ਰਹਿਣ ਲੱਗੇ ਘਰ ਦੇ?
ਲੈ ਕਿਉਂ, ਹੁਣ ਘਰ ਦੇ ਕੰਮ ਤਾਂ ਨਿਬੇੜੂੰਗਾ ਹੀ, ਕੱਲਾ ਕੱਲਾ ਤਾਂ ਹੈਗਾਗਾ, ਹੋਰ ਦੱਸ ਕੌਣ ਕਰੂਗਾ ਕੰਮ?
ਕਿਉਂ, ਕਦੇ ਤੁਹਾਨੂੰ ਰਾਤ ਨੂੰ ਗੱਲ ਕਰਨ 'ਚ ਪ੍ਰੋਬਲਮ ਹੁੰਦੀ ਆ ਨਾ, ਤੁਸੀਂ ਦਿਨੇ ਉਹ ਕਰੋ। ਕੀ ਕਰਦੇ ਰਹਿੰਦੇ ਆ ਇਹ ਜਿਹਾ?
ਤੇ ਕਰਨਾ ਕੀ ਹੈ, ਤੈਨੂੰ ਦੱਸਿਆ ਤਾਂ ਸੀਗਾ ਬੇਬੇ ਢਿੱਲੀ ਹੈ। ਬੇਬੇ ਮੈਨੂੰ ਕਹਿੰਦੀ ਹੁਣ ਮੈਂ ਤੇਰੇ ਕੋਲੇ ਪਿਆ ਕਰੂੰਗੀ, ਹੁਣ ਮੈਂ ਕਿਵੇਂ ਜਵਾਬ ਦੇ ਦਾਂ?
ਤੇ ਫਿਰ ਤੁਸੀਂ ਮੈਸੇਜ ਵੀ ਨਹੀਂ ਕਰਦੇ ਕੋਈ? ਜੇ ਮੈਂ ਕਰਾਂ ਕੋਈ ਰਿਪਲਾਈ ਨਹੀਂ ਕਰਦੇ, ਕੀ ਗੱਲ?
ਯਾਰ ਕਿਵੇਂ ਕਰ, ਮੇਰੀ ਗੱਲ ਸੁਣ, ਰਾਤ ਨੂੰ ਆਪਣੀ ਗੱਲ ਨਹੀਂ ਹੋ ਸਕਦੀ, ਦਿਨੇ ਗੱਲ ਕਰਦਾ, ਤੇਰੇ ਕੋਲ ਤਾਂ ਰਹਿਣਾ ਦਿਨੇ ਚੌਵੀ ਘੰਟੇ ਯਾਰ, ਹੋਰ ਦੱਸ ਕੀ ਕਰਾਂ?
ਨਾ ਤੁਸੀਂ ਮੇਰੇ ਕੋਲ ਕਦੋਂ ਹੁੰਦੇ ਚੌਵੀ ਘੰਟੇ? ਮੰਨਿਆ ਜੇ ਦਸ ਮਿੰਟ ਆ ਜਾਂਦੇ ਤਾਂ ਅੱਛਾ ਤੁਸੀਂ ਉਹਨੂੰ ਸਾਰਾ ਦਿਨ ਸਮਝਦੇ ਹੋ?
ਓਹੋ, ਮੇਰੇ ਕਹਿਣ ਦਾ ਮਤਲਬ ਉਹ ਨਹੀਂ ਹੈਗਾ, ਮੇਰਾ ਮਤਲਬ ਵੀ ਆਪਾਂ ਰੋਜ਼ ਮਿਲਦੇ ਤਾਂ ਹੈਗੇ ਆਂਗੇ। ਨਾਲੇ ਤੈਨੂੰ ਪਤਾ ਹੈ ਵੀ ਮੈਂ ਆਪਦੇ ਘਰ ਦਾ ਕੰਮ ਛੱਡਦਾ ਪਰ ਤੈਨੂੰ ਮਿਲਣਾ ਨਹੀਂ ਛੱਡ ਸਕਦਾ।
ਉਹ ਤਾਂ ਚਲੋ ਠੀਕ ਹੈ, ਪਰ ਮੈਨੂੰ ਐਂ ਜੀ ਕਿਉਂ ਲੱਗਦਾ ਤੁਸੀਂ ਮੇਰੇ ਤੋਂ ਕੁਝ ਲੁਕੋਈ ਜਾਂਦੇ ਹੋ?
ਓਹੋ ਨਹੀਂ ਯਾਰ, ਕੁਛ ਨਹੀਂ ਮੈਂ ਤੇਥੋਂ ਲੁਕੋਇਆ, ਸਾਰਾ ਕੁਛ ਤਾਂ ਤੈਨੂੰ ਮੈਂ ਦੱਸਦਾ। ਨਾਲੇ ਬਸ ਘਰ ਦੇ ਹਾਲਾਤ ਜੀ ਨਹੀਂ ਕੁਛ ਠੀਕ ਹੈ, ਤੈਨੂੰ ਸਾਰਾ ਕੁਝ ਦੱਸੀ ਤਾਂ ਜਾਣਾ। ਬੇਬੇ ਨਹੀਂ ਠੀਕ ਰਹਿੰਦੀ ਤਾਂ ਕਰਕੇ ਮਨ ਜਾ ਨਹੀਂ ਖੁਸ਼ ਹੈਗਾ ਮੇਰਾ। ਨਾਲੇ ਸਾਰਾ ਕੁਝ ਤੈਨੂੰ ਮੈਂ ਦਿਖਾ ਦਿੰਦਾ ਹੁੰਦਾ ਵੀਡੀਓ ਕਾਲ ਤੇ, ਠੀਕ ਹੈ, ਵੀ ਆਹ ਦੇਖ ਮੈਂ ਘਰੇ ਬੈਠਾ, ਜਾਂ ਤਾਂ ਮੈਂ ਕਿਤੇ ਹੋਰ ਪਾਸੇ ਆਉਣਾ, ਫਿਰ ਤਾਂ ਤੂੰ ਮੇਰੇ ਤੇ ਸ਼ੱਕ ਕਰਨੀ, ਠੀਕ ਹੈ।
ਦਿਖਾ ਤਾਂ ਦਿੰਦੇ ਹੋ, ਪਰ ਫਿਰ ਵੀ ਮੇਰੇ ਮਨ 'ਚ ਨੂੰ ਐਂ ਜਿਹਾ ਲੱਗੀ ਜਾਂਦਾ ਵੀ ਤੁਸੀਂ ਮੇਰੇ ਤੋਂ ਕੁਝ ਗੱਲ ਲੁਕੋਈ ਜਾਂਦੇ ਹੋ, ਹੈਗੀ ਆ ਕੋਈ ਗੱਲ ਤਾਂ।
ਯਾਰ ਐਵੇਂ ਕਿਉਂ ਟੈਨਸ਼ਨ ਲੈਣੀ ਹੁੰਨੀ ਐ, ਬਸ ਮੈਂ ਘਰੇ ਹੀ ਹੁੰਨਾ, ਤੂੰ ਇਸ ਗੱਲ ਦੀ ਫਿਕਰ ਨਾ ਕਰਿਆ ਕਰ। ਚੱਲ ਆ ਜਾ, ਕੁਛ ਖਾ ਕੇ ਆਈਏ।
ਖਾ ਕੇ ਤਾਂ ਆਪਾਂ ਫੇਰ ਆਉਂਦੇ ਆ। ਜੇ ਮੇਰੀ ਗੱਲ ਸੁਣੋ, ਆਪਾਂ ਘੁੰਮ ਕੇ ਨਾ ਆਈਏ ਦੋ ਚਾਰ ਦਿਨ ਕਿਤੇ।
ਉਹ ਯਾਰ ਤੇਰਾ ਦਿਮਾਗ ਤਾਂ ਠੀਕ ਐ, ਕੀ ਗੱਲਾਂ ਕਰੀ ਜਾਂਦੀ ਐ? ਤੈਨੂੰ ਮੈਂ ਤਿੰਨ ਵਾਰੀ ਕਹਿਤਾ ਵੀ ਬੇਬੇ ਬਿਮਾਰ ਆ। ਅੱਛਾ ਬੇਬੇ ਬਿਮਾਰ ਨੂੰ ਘਰੇ ਛੱਡ ਜਾ ਤੇ ਤੈਨੂੰ ਘੁਮਾਉਣ ਲੈ ਜਾ।
ਮੈਂ ਕਿਹੜਾ ਲਾਡੀ ਤੈਨੂੰ ਹੁਣੇ ਕਹੀ ਜਾਂਦੀ ਆ, ਜਦੋਂ ਬੇਬੇ ਠੀਕ ਹੋ ਗਈ ਉਦੋਂ ਕਿਹਾ ਵੀ ਆਪਾਂ ਚੱਲ ਪਾਂਗੇ।
ਕੋਈ ਗੱਲ ਨਹੀਂ, ਠੀਕ ਤਾਂ ਹੋ ਜਾਂਦੇ, ਕਰ ਲੂੰਗਾ ਰਹਿ ਮੈਂ।
ਨਾ ਤੁਸੀਂ ਮੈਨੂੰ ਕਦੇ ਇੰਨੇ ਗੁੱਸੇ ਨਾਲ ਬੋਲੇ ਤਾਂ ਹੈ ਨਹੀਂ ਪਹਿਲਾਂ ਕਦੇ, ਹੁਣ ਕੀ ਹੋ ਗਿਆ ਤੁਹਾਨੂੰ?
ਯਾਰ ਪਹਿਲਾਂ ਤੂੰ ਮਜਬੂਰੀ ਸਮਝਦੀ ਸੀ, ਹੁਣ ਮਜਬੂਰੀ ਸਮਝਣੋਂ ਹਟ ਗਈ। ਲੈ ਦੱਸ ਮੈਂ ਤੈਨੂੰ ਕੀ ਕਵਾਂ ਹੋਰ?
ਨਾ ਤੇਰੀ ਕਾਹਦੀ ਮਜਬੂਰੀ ਆ? ਪਹਿਲਾਂ ਤਾਂ ਮੇਰੇ ਅੱਧੇ ਬੋਲ 'ਚ ਤੁਸੀਂ ਮੇਰੀ ਗੱਲ ਸੁਣ ਲੈਂਦੇ ਸੀ, ਉਹਦੀ ਅੱਗੇ ਲੱਗ ਜਾਂਦੇ ਸੀ, ਹੁਣ ਕੀ ਹੋਇਆ ਤੁਹਾਨੂੰ? ਇਹੋ ਜਿਹੀ ਕਿਹੜੀ ਮਜਬੂਰੀ ਆ, ਉਹ ਤਾਂ ਦੱਸ ਦਿਓ ਤੁਸੀਂ ਮੈਨੂੰ।
ਓਹੋ ਯਾਰ, ਉਹ ਗੱਲ ਨਹੀਂ ਹੈਗੀ, ਮੇਰਾ ਮਤਲਬ ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮੰਮੀ ਨੂੰ ਠੀਕ ਹੋ ਜਾਂਦੇ, ਕੋਈ ਗੱਲ ਨਹੀਂ, ਫਿਰ ਦੇਖ ਲਾਂਗੇ ਘੁੰਮਣ ਬਾਰੇ ਵੀ।
ਨਾ ਲਾਡੀ, ਅੱਗੇ ਤਾਂ ਤੁਸੀਂ ਮੈਨੂੰ ਆਪ ਕਹਿੰਦੇ ਹੁੰਦੇ ਸੀ ਵੀ ਆਪਾਂ ਘੁੰਮਣ ਚੱਲੀਏ, ਤੇ ਹੁਣ ਜਦੋਂ ਮੈਂ ਕਹਿੰਦੀ ਆ ਤਾਂ ਤੁਸੀਂ ਐਂ ਪੈ ਗਏ ਮੇਰੇ ਗੱਲ, ਕੀ ਗੱਲ?
ਯਾਰ ਸਮਝ ਵੀ ਲੈ ਮੇਰੀ ਗੱਲ ਨੂੰ, ਤੈਨੂੰ ਮੈਂ ਇੱਕੋ ਗੱਲ ਨੂੰ ਪੰਜ ਵਾਰੀ ਤੈਨੂੰ ਮੈਂ ਕਹਿਤਾ ਵੀ ਮੰਮੀ ਠੀਕ ਨਹੀਂ, ਠੀਕ ਹੋ ਜਾਣ ਦੇ, ਉਹ ਤੋਂ ਬਾਅਦ ਸੋਚ ਲਾਂਗੇ ਮਿਲਣ ਦਾ ਵੀ।
ਅੱਛਾ, ਹਜੇ ਵੀ ਸੋਚਣਾ ਮਿਲਣ ਦਾ?
ਓ ਯਾਰ ਕਿਉਂ ਲੜੀ ਜਾਨੀ ਐ, ਚੱਲ ਆ ਜਾ, ਪਹਿਲਾਂ ਕੁਝ ਖਾ ਕੇ ਆਉਣ।
ਮੈਂ ਨਹੀਂ ਜਾਂਦੀ।
ਯਾਰ ਕੁਝ ਖਾ ਕੇ ਆਉਣੇ ਆ, ਐਵੇਂ ਮਾੜੀ ਮਾੜੀ ਗੱਲ ਤੇ ਲੜਾਈ ਪਾ ਕੇ ਬਹਿ ਜਾਨੀ ਐ।
ਲੈ ਭਾਂਡੇ ਮਾਂਜੀ ਜਾਂਦੀ ਆ ਵੀਰਪਾਲ।
ਹੋਰ ਬੇਬੇ ਮੰਨਦੀ ਸੀ ਫਿਰ।
ਨਾ ਪੁੱਤ, ਤੂੰ ਕਿਉਂ ਭਾਂਡੇ ਮਾਂਜਣ ਲੱਗੀ? ਨਾਲੇ ਮੈਂ ਤੈਨੂੰ ਕਿਹਾ ਪੁੱਤ ਤੂੰ ਚੁੱਲ੍ਹੇ ਚੁੱਲ੍ਹੇ ਦਾ ਕਰ ਲਾ ਕਰ, ਭਾਂਡਾ ਠੀਕਰ ਮੈਂ ਆਪੇ ਮਾਂਜ ਲਾ ਕਰੂੰ। ਛੱਡ ਮੇਰੀ ਧੀ, ਮੈਂ ਮਾਂਜ ਲਾਂ।
ਨਹੀਂ ਨਹੀਂ ਬੇਬੇ, ਕੋਈ ਗੱਲ ਨਹੀਂ, ਫੇਰ ਕੀ ਹੋਇਆ, ਭਾਂਡੇ ਤਾਂ ਮਾਂਜਣੀ ਆ, ਇਹ ਕਿਹੜਾ ਕਿਸੇ ਦੇ ਐ।
ਲੈ ਨੀ ਪੁੱਤ ਕੋਈ ਗੱਲ ਕਿਉਂ ਨਹੀਂ, ਮੈਂ ਆਪੇ ਮਾਂਜ ਲੈਣੀ ਚਾਰ ਭਾਂਡੇ ਲੈ, ਖੜੀ ਹੋ ਜਾ ਤੂੰ।
ਉਹ ਕੋਈ ਗੱਲ ਨਹੀਂ ਬੇਬੇ, ਹੁਣ ਤੱਕ ਬਥੇਰੋ ਮਾਂਜ ਲਈ, ਨਾਲੇ ਵੈਸੇ ਵੀ ਤੇਰੀ ਸੱਸ ਨੇ ਤਾਂ ਤੇਥੋਂ ਬਾਹਲੇ ਭਾਂਡੇ ਮੰਜਾਏ ਆ, ਹੁਣ ਮੈਂ ਆਪੇ ਮਾਂਜ ਲੂੰਗੀ।
ਨਹੀਂ ਚੱਲ ਕੋਈ ਨਾ ਪੁੱਤ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਕਹਿੰਦੇ ਹੁੰਦੇ ਆ। ਚੱਲ ਚੰਗਾ, ਮੈਂ ਚੁੱਲ੍ਹੇ ਦਾ ਸਾਂਭ ਲੈਣੀ ਆ, ਮਾਂਜ ਲੈ ਤੂੰ।
ਕੋਈ ਠੀਕ ਹੈ ਬੇਬੇ, ਕੋਈ ਗੱਲ ਨਹੀਂ।
ਲੈ ਬੇਬੇ, ਤੂੰ ਪਰਾਤ ਕਿੱਧਰ ਚੱਕ ਲਈ? ਮੈਂ ਰੋਟੀ ਬਣਾਉਣੀ ਤਾਂ ਹੈਗੀ ਆ, ਲੈ ਫੜਾ ਦੇ ਮੈਨੂੰ।
ਨਾ ਪੁੱਤ, ਨਾ ਪੁੱਤ, ਮੈਂ ਅੱਗ ਮਚਾ ਕੇ ਆਈ ਆ, ਚੁੱਲ੍ਹੇ ਤੇ ਰੋਟੀ ਬਣਾਉਂਗੀ।
ਲੈ ਚੁੱਲ੍ਹੇ ਤੇ ਕਾਹਤੋਂ ਬਣਾਉਣੀ ਹੈ ਬੇਬੇ, ਇੱਕ ਮਿੰਟ 'ਚ ਬਣਾ ਦੂੰਗੀ ਮੈਂ।
ਨਹੀਂ ਨਹੀਂ ਪੁੱਤ, ਮੈਂ ਸ਼ੁਰੂ ਤੋਂ ਚੁੱਲ੍ਹੇ ਤੇ ਬਣਾਉਣੀ ਆ ਤੇ ਲਾਡੀ ਖਾਂਦਾ ਨਹੀਂ ਚੁੱਲ੍ਹੇ ਇਹਦੀ ਗੈਸ ਦੀ, ਚੁੱਲ੍ਹੇ ਦੀ ਖਾਊਗਾ ਉਹ।
ਚੱਲ ਕੋਈ ਨਹੀਂ ਬੇਬੇ, ਆ ਜਾ ਫਿਰ ਮੈਂ ਬਣਵਾ ਦਿੰਦੀ ਹਾਂ।
ਮੈਂ ਲਾ ਲਾਨੀ ਆ ਪੁੱਤ, ਚੱਲ। ਓਹੋ, ਅੱਗ ਸਾਰੀ ਮੱਚ ਗਈ, ਲੈ ਤਵਾ ਧਰਨਾ ਭੁੱਲ ਹੀ ਗਈ ਮੈਂ। ਆ ਜਾ ਪੁੱਤ, ਛੇਤੀ ਛੇਤੀ ਲਾ ਦੇ।
ਠੀਕ ਹੈ ਬੇਬੇ।
ਮੈਂ ਰਾੜਦੀ ਆ, ਤੂੰ ਬਣਾ ਰੋਟੀ। ਆ ਚਿਮਟਾ ਫੜਾ ਪੁੱਤ ਮੈਨੂੰ ਉਰਾ।
ਲੈ ਬੇਬੇ। ਬੇਬੇ ਆਹ ਗੱਲ ਸੀ, ਤੁਸੀਂ ਫਿਰ ਮੈਨੂੰ ਦੱਸ ਦਿੰਦੇ ਵੀ ਰੋਟੀ ਚੁੱਲ੍ਹੇ ਤੇ ਬਣਾਉਣੀ ਆ।
ਨੀ ਧੀਏ, ਮੈਂ ਆਖਿਆ ਚੱਲ ਤੂੰ ਕਦੇ ਚੁੱਲ੍ਹੇ ਤੇ ਰੋਟੀ ਬਣਾਈ ਨਹੀਂ ਹੋਣੀ ਤੇ ਗੈਸ ਤੇ ਲਾਉਣੀ ਆ, ਚੱਲ ਮੈਂ ਹੀ ਲਾ ਲੈਂਦੀ ਆ। ਦੋ ਰੋਟੀਆਂ ਲਾਉਣੀਆਂ ਲਾਡੀ ਦੀਆਂ, ਖੇਤ ਦੇ ਕੇ ਆਉਣੀਆਂ, ਗਰਮ ਗਰਮ ਰੋਟੀ ਫੜਾਇਆ ਮਾਮਾ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਆ ਬੇਬੇ, ਚੱਲ ਕੋਈ ਨਹੀਂ, ਫੇਰ ਕੀ ਆ ਜੇ ਨਹੀਂ ਆਉਂਦੀ, ਹੁਣ ਸਿੱਖ ਲੂੰਗੀ।
ਉਹ ਤਾਂ ਐ ਆ, ਸ਼ੁਰੂ ਤੋਂ ਤੇਰਾ ਸਹੁਰਾ ਵੀ ਚੁੱਲ੍ਹੇ ਦੀ ਰੋਟੀ ਖਾਂਦਾ ਸੀ ਤੇ ਮੇਰੀ ਸੱਸ ਸੀ ਜਿਹੜੀ, ਉਹ ਤਾਂ ਗੈਸ ਕਨੀ ਝਾਕਣ ਨਹੀਂ ਸੀ ਦਿੰਦੀ, ਉਹ ਤਾਂ ਸਾਰਾ ਦਿਨ ਚੁੱਲ੍ਹੇ ਦੇ ਮੂਹਰੇ ਬਿਠਾਈ ਰੱਖਦੀ ਸੀ।
ਨਾਲੇ ਬੇਬੇ ਇੱਕ ਗੱਲ ਤਾਂ ਹੈਗੀ ਆ, ਤੇਰੇ ਵੇਲੇ ਤਾਂ ਨਹੀਂ ਗੈਸ ਆਉਣੇ, ਉਹ ਤਾਂ ਬਾਅਦ ਚ ਆਏ ਹੋਣਗੇ।
ਨਹੀਂ ਪੁੱਤ, ਕਿੱਥੇ ਸੀ ਗੈਸ ਉਦੋਂ? ਗੈਸ ਗੂਸ ਤਾਂ ਹੈ ਹੀ ਨਹੀਂ ਸੀ ਉਦੋਂ, ਚੁੱਲ੍ਹੇ ਹਾਰੀ ਚੱਲਦੇ ਸੀ ਸਾਰਾ ਦਿਨ।
ਠੀਕ ਆ।
ਲੈ ਪੁੱਤ, ਤੜਕੇ ਦਾ ਗਿਆ ਲਾਡੀ, ਭੁੱਖਾ ਹੋਊਗਾ, ਉਹ ਤਾਂ ਡੀਕਦਾ ਹੋਊਗਾ ਵੀ ਬੇਬੇ ਰੋਟੀ ਲੈ ਕੇ ਆਈ ਨਹੀਂ।
ਕਿਹਾ ਤਾਂ ਹੈਗਾ ਬੇਬੇ ਵੀ ਜੇ ਕੋਈ ਐਵੇਂ ਦੀ ਗੱਲ ਸੀ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ। ਅੱਗੇ ਤੋਂ ਵੀ ਧਿਆਨ ਰੱਖਿਓ ਇਸ ਗੱਲ ਦਾ ਵੀ ਜਦੋਂ ਕੋਈ ਉਹ ਹੋਵੇ ਨਾ, ਨਹੀਂ ਮੈਨੂੰ ਪਤਾ ਹੁੰਦਾ, ਆਪ ਦੱਸ ਦਿਆ ਕਰੋ ਇੱਕ ਵਾਰੀ।
ਕੋਈ ਨਾ ਪੁੱਤ, ਮੈਨੂੰ ਆਏ ਸੀ ਵੀ ਚੱਲ ਦੋ ਰੋਟੀਆਂ ਪਿੱਛੇ ਕਾਹਨੂੰ ਇਹਨੂੰ ਕਹਿਣਾ, ਮੈਂ ਹੀ ਲਾ ਲੈਣੀ ਐ। ਅੱਗ ਮਚਾਤੀ ਸੀ, ਮਿੰਟ ਲੱਗਦਾ, ਚੁੱਲ੍ਹੇ ਤੇ ਕਿਹੜਾ ਟਾਈਮ ਲੱਗਦਾ। ਹਾਏ ਹਾਏ, ਮੁੰਡਾ ਤਾਂ ਡੀਕੂਗਾ ਲਾਡੀ ਤਾਂ ਕਹਿ ਦੂਗਾ ਬੇਬੇ ਇੰਨੀ ਲੇਟ ਹੋ ਗਈ, ਮਾੜੇ ਮਾੜੇ ਨਾਲ ਹੀ ਘਰੇ ਟਾਈਮ ਲੱਗ ਗਿਆ। ਚੱਲ ਕੋਈ ਨਾ, ਹੁਣ ਫੜਾਇਆ ਨਹੀਂ ਭੱਜ ਕੇ ਰੋਟੀ ਤਾਂ। ਲੈ ਆ ਗੁਰਪ੍ਰੀਤ ਫਿਰਦਾ, ਇਹਨੂੰ ਪੁੱਛਦੀ ਆ। ਗੁਰਪ੍ਰੀਤ ਪੁੱਤ,
ਹਾਂ ਤਾਈ।
ਲਾਡੀ ਨਹੀਂ ਦੇਖਿਆ ਕਿਤੇ?
ਹਾਂ ਤਾਈ, ਉਹ ਤਾਂ ਆਇਆ ਨਹੀਂ ਤੜਕੇ ਦਾ।
ਲੈ ਮੈਨੂੰ ਤਾਂ ਕਹਿੰਦਾ ਸੀ ਮੈਂ ਖੇਤ ਜਾਣਾ, ਬੇਬੇ ਰੋਟੀ ਲੈ ਕੇ ਆ ਜੀ। ਗਿਆ ਕਿੱਧਰ ਹੈ ਉਹ? ਡੁੱਬ ਜਾਣਾ। ਕੋਈ ਨਾ, ਮੈਂ ਕਰਦੀ ਆ ਪਤਾ ਗਿਆ ਕਿੱਥੇ। ਦੇਖ ਲੈ ਕੀ ਬਹਾਨੇ ਲਾਉਂਦਾ ਹੈ।
ਆ ਗਏ ਬੇਬੇ?
ਆ ਗਈ ਪੁੱਤ।
ਲੈ ਕੀ ਗੱਲ, ਤੁਸੀਂ ਰੋਟੀ ਮੋੜ ਕਾਹਤੋਂ ਲਿਆਂਦੀ?
ਨਹੀਂ ਪੁੱਤ, ਉਹ ਗੁਰਪ੍ਰੀਤ ਨਾਲ ਉਹ ਨਰਮਾ ਗੁੱਡੀ ਜਾਂਦਾ ਨਾ, ਉਹਦੇ ਕੋਲੋਂ ਰੋਟੀ ਖਾ ਲਈ ਉਹਨੇ। ਕਹਿੰਦਾ ਬੇਬੇ ਚੱਲ ਤੂੰ ਆ ਰੋਟੀ ਘਰੇ ਲੈ ਜਾ।
ਅੱਛਾ, ਨਾਲੇ ਤੁਸੀਂ ਕਹਿੰਦੇ ਸੀਗੇ ਵੀ ਉਹ ਗਰਮ ਰੋਟੀ ਖਾਂਦੇ ਆ, ਵੀ ਤਾਂ ਕਰਕੇ ਲੈ ਕੇ ਜਾਂਦੇ ਹੋ ਤੁਸੀਂ।
ਪੁੱਤ ਗਰਮ ਰੋਟੀ ਤਾਂ ਉਹ ਵੀ ਗਰਮ ਗਰਮ ਆਈ ਸੀ ਉਹਨਾਂ ਦੀ ਰੋਟੀ, ਤੇ ਕਹਿੰਦਾ ਮੈਂ ਤਾਂ ਕਰਕੇ ਬੇਬੇ ਰੋਟੀ ਖਾ ਲਈ, ਉਹ ਵੱਧ ਲਿਆਇਆ ਸੀ ਰੋਟੀਆਂ।
ਅੱਛਾ, ਚੱਲ ਕੋਈ ਨਹੀਂ, ਠੀਕ ਆ ਫਿਰ।
ਤੇ ਨਾਲੇ ਪੁੱਤ ਤੂੰ ਆਏ ਬੈਠੀ ਐ, ਪੈ ਜਾਂਦੀ ਦਸ ਮਿੰਟ ਆਰਾਮ ਕਰ ਲੈਂਦੀ।
ਉਹ ਨਹੀਂ ਬੇਬੇ, ਫਿਰ ਘਰੇ ਕੋਈ ਹੈ ਨਹੀਂ ਸੀ ਨਾ, ਮੇਰਾ ਜੀ ਨਹੀਂ ਲੱਗਿਆ, ਮੈਂ ਤਾਂ ਤੁਹਾਨੂੰ ਉਡੀਕੀ ਜਾਂਦੀ ਸੀ।
ਲੈ ਓਹੋ ਕਮਲੀਏ, ਚੱਲ ਅੱਜ ਤਾਂ ਲਾਡੀ ਨੇ ਰੋਟੀ ਨਹੀਂ ਖਾਧੀ, ਗੁਰਪ੍ਰੀਤ ਕੋਲੋਂ ਖਾ ਲਈ। ਕਈ ਵਾਰ ਮੈਨੂੰ ਤਾਂ ਟਾਈਮ ਲੱਗ ਜਾਂਦਾ ਖੇਤ ਵਿੱਚ, ਤੂੰ ਆਏ ਨਾ ਮੈਨੂੰ ਡੀਕਿਆ ਕਰ ਪੁੱਤ।
ਠੀਕ ਆ ਬੇਬੇ, ਚੱਲ ਕੋਈ ਗੱਲ ਨਹੀਂ।
ਹਾਂ ਚੱਲ ਮੈਂ ਰੋਟੀ ਧਰਦਾ ਅੰਦਰ। ਪਤਾ ਨਹੀਂ ਕਿੱਥੇ ਉੱਜੜਿਆ ਮੁੰਡਾ ਜਾ, ਕਹਿੰਦਾ ਬੇਬੇ ਮੈਂ ਖੇਤ ਜਾਣਾ, ਸਾਈਆਂ ਕਿਤੇ ਵਧਾਈਆਂ ਕਿਤੇ, ਤੜਕੇ ਦਾ ਪਤਾ ਨਹੀਂ ਘਰੇ ਨਹੀਂ ਵੜਿਆ। ਆ ਆਉਂਦਾ।
ਬੇਬੇ ਬੈਠੀ ਕੀ ਕਰਦੀ ਐ? ਪਾਣੀ ਲੈ ਕੇ ਦੀ, ਗਰਮੀ ਕਿੰਨੀ ਐ।
ਨਾ ਗੱਲ ਸੁਣ ਵੇ, ਪਿਉਣੀ ਆ ਤੈਨੂੰ ਜਲੂਗਾ, ਕਿੱਥੇ ਉਜੜਿਆ ਸੀ ਸਵੇਰ ਦਾ?
ਉਹ ਖੇਤ ਤਾਂ ਗਿਆ ਸੀਗਾ, ਹੋਰ ਮੈਂ ਦੱਸ ਕਿੱਥੇ ਜਾਣਾ?
ਮਾਰਿਆ ਨਾ ਤੇਰੇ ਮੂੰਹ ਤੇ। ਨਾ ਖੇਤ ਕਿੱਥੇ ਗਿਆ ਸੀ? ਖੇਤ ਤਾਂ ਮੈਂ ਗਈ ਸੀ ਰੋਟੀ ਲੈ ਕੇ, ਗੁਰਪ੍ਰੀਤ ਕਹਿੰਦਾ ਤਾਈ ਉਹ ਤਾਂ ਤੜਕੇ ਦਾ ਨਹੀਂ ਆਇਆ।
ਪਰ ਨਹੀਂ ਗਿਆ, ਨਹੀਂ ਸੀਗਾ ਜੀ, ਮੇਰਾ ਯਾਰ ਦੋਸਤ ਕੋਲ ਫੋਨ ਆ ਗਿਆ ਸੀ, ਉਹਦੇ ਕੋਲ ਜਾ ਰਿਹਾ ਸੀਗਾ। ਪਾਣੀ ਪਿਆ ਦੇ ਕੇ ਨਹੀਂ ਪਿਆਉਣਾ ਹੁਣ ਸਾਰੀ ਗੱਲ ਪੈ ਜਾ ਕਰ ਮੇਰੇ।
ਕੁੜੇ ਵੀਰਪਾਲ, ਪਾਣੀ ਲਿਆਈ ਪੁੱਤ।
ਤੂੰ ਲਿਆ ਦੇ, ਕਿਉਂ ਪਈ ਰਹਿ ਤੂੰ, ਲਿਆ ਦੇ ਪਾਣੀ।
ਨਾ ਫੇਰ ਕੀ ਹੋ ਗਿਆ ਜੇ ਉਹ ਲਿਆ ਦੂ? ਉਹਨੂੰ ਤਾਂ ਤੂੰ ਦੇਖ ਕੇ ਰਾਜੀ ਨਹੀਂ। ਮੈਨੂੰ ਸਭ ਪਤਾ ਹੈ ਬਗਾਨੀ ਧੀ ਦੇ ਮੂਹਰੇ ਕਿਵੇਂ ਪਰਦੇ ਪਾਵਾਂ।
ਆ ਲੈ।
ਆਪਣੀ ਲਿਆ ਕੇ ਦਿੱਤਾ ਪਾਣੀ।
ਮਰ ਜਾ।
ਬੇਬੇ, ਕੀ ਹੋਇਆ?
ਕੁਛ ਨਹੀਂ ਪੁੱਤ, ਉਹ ਪਾਣੀ ਦੀ ਗੱਲ ਕਰਦਾ ਸੀ, ਕਹਿੰਦਾ ਚੱਲ ਵੀਰਪਾਲ ਨੂੰ ਪਈ ਰਹਿਣ ਦੇ, ਕਾਹਨੂੰ ਔਖੀ ਕਰਦੀ ਐ, ਤੇ ਤੂੰ ਲਿਆ ਦੇ ਬੇਬੇ ਪਾਣੀ।
ਔਖੇ ਵਾਲੀ ਤਾਂ ਕਿਹੜੀ ਗੱਲ ਆ ਬੇਬੇ, ਇੱਕ ਗੱਲ ਤਾਂ ਮੈਨੂੰ ਪਤਾ ਹੈ ਵੀ ਗੱਲ ਕੋਈ ਹੋਰ ਆ ਜਿਹੜੀ ਤੁਸੀਂ ਮੈਥੋਂ ਲੁਕਾਉਂਦੇ ਹੋ।
ਓਹੋ, ਹੈ ਦੇ ਕਮਲੀ, ਨਹੀਂ ਗੱਲ ਪੁੱਤ ਕੁਛ ਹੋਰ ਨਹੀਂ, ਉਹ ਉਹੀ ਕਹਿੰਦਾ ਵੀ ਮਾੜੀ ਮਾੜੀ ਗੱਲ ਤੂੰ ਵੀਰਪਾਲ ਨੂੰ ਕਹੀ ਜਾਂਦੀ ਹੁੰਨੀ ਐ। ਕੋਈ ਗੱਲ ਨਹੀਂ, ਸਾਰਾ ਕੰਮ ਹੀ ਕਰਦੀ ਆ ਉਹ, ਦਸ ਮਿੰਟ ਉਹਨੂੰ ਆਰਾਮ ਵੀ ਕਰ ਲੈਣ ਦੇ। ਆਹ ਗੱਲ ਐ ਪੁੱਤ, ਉਹੀ ਨਾ ਤੂੰ ਗੁੱਸਾ ਕਰੀ।
ਨਹੀਂ ਬੇਬੇ, ਗੱਲ ਗੁੱਸੇ ਵਾਲੀ ਨਹੀਂ ਹੈਗੀ, ਗੱਲ ਤਾਂ ਕੋਈ ਹੋਰ ਹੈ। ਮੈਨੂੰ ਪਤਾ ਹੀ ਆ, ਕਿੰਨੇ ਦਿਨ ਹੋ ਗਏ ਮੈਨੂੰ ਇਸ ਘਰ ਚ ਆਈ ਨੂੰ, ਸਾਰਾ ਕੁਝ ਮੈਨੂੰ ਦਿਖ ਹੀ ਜਾਂਦਾ ਕੀ ਹੈਗਾ ਕੀ ਨਹੀਂ ਹੈਗਾ। ਬਸ ਉਹ ਗੱਲ ਅੱਡ ਹੈ ਵੀ ਮੈਂ ਬੋਲਦੀ ਨਹੀਂ।
ਨਹੀਂ ਧੀਏ, ਲੈ ਕੀ ਗੱਲ ਅੱਡ ਐ? ਇਹਦਾ ਤਾਂ ਆਤੀ ਇਹੋ ਜੀ ਸੁਭਾਈ ਪਹਿਲੇ ਦਿਨੋਂ ਹੀ ਐਂ ਚੁੜ ਚੁੜ ਕਰਦਾ ਰਹਿੰਦਾ, ਮਾੜੀ ਜੀ ਗੱਲ ਤੇ ਮੈਂ ਬੋਲ ਪਾਣੀ ਐ, ਮਾੜੀ ਜੀ ਗੱਲ ਤੇ ਇਹ ਬੋਲ ਪਾਂਦਾ।
ਚੱਲ ਬੇਬੇ, ਉਹ ਤਾਂ ਗੱਲ ਮੰਨੀ ਵੀ ਤੁਹਾਡੇ ਨਾਲ ਬੋਲ ਪੈਂਦਾ, ਪਰ ਮੇਰੇ ਨਾਲ ਬੋਲਣ 'ਚ ਕਿਹੜਾ ਇਹਨੂੰ ਕੋਈ ਪ੍ਰੋਬਲਮ ਹੈ? ਮੇਰੇ ਨਾਲ ਤਾਂ ਬੋਲ ਸਕਦਾ। ਕਦੇ ਬੇਬੇ ਜਿਸ ਦਿਨ ਦੀ ਮੈਂ ਇਸ ਘਰ 'ਚ ਆਈ ਹਾਂ, ਕਦੇ ਮੈਨੂੰ ਬੁਲਾਇਆ ਢੰਗ ਨਾਲ? ਜੇ ਕੋਈ ਚੀਜ਼ ਕਵਾਂ ਤਾਂ ਕਹਿ ਦੂ ਬੇਬੇ ਨੂੰ ਭੇਜ ਦੇ।
ਨਹੀਂ ਪੁੱਤ, ਕੋਈ ਨਾ, ਹੌਲੀ ਹੌਲੀ, ਹਜੇ ਤੂੰ ਨਵੀਂ ਨਵੀਂ ਆਈ ਐ, ਹੌਲੀ ਹੌਲੀ ਆਪੀ ਉਹ ਹੋ ਜਾਊਗਾ। ਐ ਨਾ ਤੂੰ ਮਾੜੀ ਮਾੜੀ ਗੱਲ ਤੇ ਦਿਲ ਤੇ ਨਾ ਲਾ ਮੇਰੇ ਧੀਏ।
ਨਹੀਂ ਨਹੀਂ ਬੇਬੇ, ਗੱਲ ਦਿਲ ਤੇ ਨਹੀਂ ਲਾਈ, ਮੈਂ ਤਾਂ ਤੈਨੂੰ ਪੁੱਛਿਆ ਵੀ ਕੀ ਗੱਲ ਹੈ।
ਲੈ ਪੁੱਤ, ਗੱਲ ਕੀ ਹੋਣੀ ਐ? ਕੋਈ ਗੱਲ ਨਹੀਂ। ਹੁਣ ਤੈਨੂੰ ਕਿੰਨਾ ਚਿਰ ਹੋ ਗਿਆ ਆਪਣੇ ਘਰੇ, ਕੋਈ ਤੈਨੂੰ ਗੱਲ ਦਾ ਪਤਾ ਲੱਗਦਾ? ਕੋਈ ਆਪਾਂ ਲੜੇ ਨਹੀਂ, ਬੋਲੇ ਨਹੀਂ, ਮਜ਼ਾਕ ਮਜ਼ਾਕ ਨਾਲ ਹੀ ਇਹ ਤਾਂ ਕੋਈ ਗੱਲਾਂ ਨਹੀਂ ਆਉ ਕਰ ਜਾਂਦਾ ਹੈ।
ਚੱਲ ਬੇਬੇ, ਗੱਲ ਦਿਲ ਤੇ ਕਿਵੇਂ ਨਾ ਲਾਵਾਂ ਬੇਬੇ? ਪਹਿਲਾਂ ਤਾਂ ਰਾਤ ਨੂੰ ਇੰਨੀ ਲੇਟ ਘਰੇ ਆਉਂਦਾ। ਅੱਛਾ ਜੇ ਘਰੇ ਆਉਂਦਾਗਾ ਤਾਂ ਆ ਕੇ ਮੰਜਾ ਡਾ ਕੇ ਅੱਡ ਬੈਠ ਜੂਗਾ, ਫੋਨ ਤੇ ਲੱਗ ਜੂ, ਕਹਿ ਦੂਗਾ ਮੈਂ ਡਾਕੂਮੈਂਟ ਭੇਜਦਾ, ਮੈਂ ਡਾਕੂਮੈਂਟ ਭੇਜਦਾ। ਮੈਨੂੰ ਇੱਕ ਵਾਰ ਇੱਕ ਗੱਲ ਤਾਂ ਦੱਸ ਦਿਓ ਤੁਸੀਂ ਵੀ ਖੇਤੀ ਵਾਲਾ ਤਾਂ ਉਹ ਹੈਗਾ ਨਾ, ਡਾਕੂਮੈਂਟ ਕਾਹਦੇ ਭੇਜਦਾ? ਖੇਤੀ ਦੇ ਕਾਹਦੇ ਡਾਕੂਮੈਂਟ ਹੁੰਦੇ ਆ?
ਨੀ ਧੀਏ, ਕਾਹਦੇ ਹੋਣੇ ਸੀ? ਦਿਨੇ ਤਾਂ ਉਹ ਸਾਰਾ ਦਿਨ ਖੇਤ 'ਚ ਰਹਿੰਦਾ ਹੈ। ਉਹਨੇ ਨਾ ਖੇਤ ਦੇ ਕੰਮ ਨਾਲ ਨਾਲ ਕੋਈ ਨੌਕਰੀ ਦਾ ਵੀ ਕਰਦਾ ਹੈ, ਵੀ ਚੱਲ ਜੇ ਕੋਈ ਨੌਕਰੀ ਮਿਲ ਗਈ ਬਾਹਲੀ ਵਧੀਆ। ਉਹ ਤਾਂ ਉਹ ਕਾਗਜ਼ ਪੱਤਰ ਜੇ ਕਿਸੇ ਮੁੰਡਿਆਂ ਨੂੰ ਕਹਿੰਦਾ ਹੋਊਗਾ। ਹੁਣ ਮੈਂ ਤਾਂ ਮੈਂ ਤਾਂ ਅਨਪੜ੍ਹ ਐ, ਇੰਨੇ ਮੈਨੂੰ ਪਤਾ ਨਹੀਂ ਡਾਕੂਮੈਂਟ ਕੀ ਹੁੰਦੇ ਨੇ।
ਬੇਬੇ, ਇੱਕ ਦਿਨ ਤਾਂ ਚੱਲ ਕਹਿੰਦਾ ਬੰਦਾ, ਹੁਣ ਤਾਂ ਸਾਡੇ ਵਿਆਹ ਨੂੰ ਮਹੀਨਾ ਹੋਣ ਵਾਲਾ ਹੋ ਗਿਆ, ਇੰਨਾ ਕੁ ਤਾਂ ਤੁਹਾਨੂੰ ਵੀ ਪਤਾ ਹੀ ਹੈ।
ਚੱਲ ਪੁੱਤ ਕੋਈ ਨਾ, ਫੋਨ ਤੋਂ ਉਹਦੀ ਹੌਲੀ ਹੌਲੀ ਆਦਤ ਛੁੱਟੂਗੀ। ਉਹਨੂੰ ਮੈਂ ਕਹਿ ਦੂੰਗੀ ਵੀ ਭਾਈ ਜਿਹੜਾ ਤੇਰਾ ਫੋਨਾਂ ਦਾ ਕੰਮ ਆ, ਤੂੰ ਦਿਨੇ ਦਿਨੇ ਕਰ ਲਿਆ ਕਰ, ਰਾਤ ਨੂੰ ਨਾ ਕਰਿਆ ਕਰ। ਕੋਈ ਨਾ ਧੀਏ, ਮੈਂ ਸਮਝਾ ਦੂੰਗੀ।
ਹਾਂ ਠੀਕ ਹੈ ਬੇਬੇ, ਇਹ ਵੀ ਹੋ ਸਕਦਾ ਹੈ।
ਲੈ ਮੈਨੂੰ ਪਤਾ ਹੈ, ਹੁਣ ਤੇਰਾ ਜੀ ਨਹੀਂ ਲੱਗਦਾ, ਮਹੀਨਾ ਹੋ ਗਿਆ ਤੈਨੂੰ ਆਈ ਨੂੰ। ਐਂ ਕਰ, ਮੈਂ ਲਾਡੀ ਨੂੰ ਕਹਿ ਦੇਣੀ, ਪੁੱਤ ਤੂੰ ਪੇਕੇ ਮਿਲਿਆ। ਲਾਡੀ ਪੁੱਤ।
ਹਾਂ ਬੇਬੇ।
ਉਰੇ ਆ।
ਪੈ ਜਾਣ ਦੋ ਕਿਸੇ ਵੇਲੇ ਤਾਂ।
ਚੱਲ ਕੋਈ ਨਾ ਪੁੱਤ, ਗੱਲ ਸੁਣ, ਹੁਣ ਨਾ ਵੀਰਪਾਲ ਨੂੰ ਤੂੰ ਪੇਕੇ ਮਿਲਾ ਲਿਆ, ਇਹਦਾ ਜੀ ਨਹੀਂ ਲੱਗਦਾ ਹੁਣ।
ਪੇਕੇ?
ਹਾਂ।
ਮਿਲਾ ਕੇ ਕੀ ਲੈ ਕੇ ਆਉਣਾ? ਚਾਰ ਦਿਨ ਲਾ ਆਊਗੀ, ਛੱਡ ਹੀ ਆਉਣਾ ਮੈਂ ਉੱਥੇ।
ਹਾਂ ਬੇਬੇ, ਇਹ ਵੀ ਠੀਕ ਹੈ, ਮੈਂ ਚਾਰ ਕੁ ਦਿਨ ਨਾਲ ਰਹਿ ਲੂੰਗੀ।
ਚੱਲ ਠੀਕ ਹੈ ਪੁੱਤ, ਕੋਈ ਨਾ, ਫਿਰ ਚਾਰ ਦਿਨ ਤੂੰ ਰਹਿ ਜੀ। ਜੇ ਮੈਂ ਤਾਂ ਐਂ ਕਹਿੰਦੀ ਸੀ ਜੇ ਮਿਲਾ ਕੇ ਲਿਆਉਂਦਾ ਨਾਲ ਦੀ ਨਾਲ ਹੀ।
ਉਹ ਨਾ ਨਾ, ਕੋਈ ਨਾ, ਘਰ ਦੇ ਕੰਮ ਤਾਂ ਤੂੰ ਕਰ ਹੀ ਲੈਣੀ ਆ। ਚਾਰ ਦਿਨ ਲਾ ਆਊਗੀ, ਨਾਲੇ ਇਹਦਾ ਜੀ ਲੱਗ ਜੂਗਾ, ਵਧੀਆ ਖੁਸ਼-ਖੁਸ਼ ਰਹਿਣ ਲੱਗ ਜੂਗੀ ਇਹ।
ਵੇ ਮੇਰਾ ਜੀ ਨਹੀਂ ਲੱਗਣਾ ਇਹ ਤੋਂ ਬਿਨਾ।
ਚੱਲ
ਹੋ ਕੋਈ ਨਾ ਬੇਬੇ, ਸਾਰ ਲਈ ਤੂੰ।
ਹਾਂ,
ਕੋਈ ਗੱਲ ਨਹੀਂ ਬੇਬੇ, ਮੈਂ ਕਿਹੜਾ ਬਾਹਲੇ ਦਿਨ ਲਾ ਕੇ ਆਉਣੇ ਆ, ਚਾਰ ਕੁ ਦਿਨ ਲਾ ਕੇ ਆਉਂਗੀ, ਫਿਰ ਮੈਂ ਇੱਥੇ ਹੀ ਆ ਜਾਊਂਗੀ।
ਚੱਲ ਚੰਗਾ ਪੁੱਤ, ਐਂ ਕਰ, ਤੂੰ ਤਿਆਰੀ ਕਰ ਲੈ ਆਪਦੀ ਤੇ ਵਗ ਜਾ।
ਠੀਕ ਹੈ।
ਕੋਈ ਨਾ, ਚਾਰ ਦੀ ਬਜਾਏ ਚਾਹੇ ਪੰਜ ਲਾ ਲਈ, ਜਦੋਂ ਹੁਣ ਜਾਣਾ ਹੀ ਆ।
ਹਾਂ, ਦੇਖ ਲੈ, ਐ ਮਖੌਲ ਗਿਆ ਤਾਂ ਮੈਂ ਤੈਨੂੰ ਕਹਿੰਦੀ ਸੀ ਨਾ।
ਛੇਤੀ ਦਿਨੇ ਤਿਆਰ ਹੋ ਜਾ, ਆਈਂ ਚੱਲੂਗਾ ਮੈਂ, ਮੋਟਰਸਾਈਕਲ ਕੱਢ ਦਾਂਗਾ।
ਹਾਂ, ਮੇਰੀ ਗੱਲ ਸੁਣ, ਤੂੰ ਜਾਇਆ, ਮੈਂ ਤਾਂ ਐਂ ਕਹਿੰਦੀ ਤੈਨੂੰ ਮਿਲਾ ਕੇ ਲਿਆਂਗਾ, ਛੱਡ ਕੇ ਕਾਹਦੇ ਵਾਸਤੇ ਆਉਣਾ ਉੱਥੇ?
ਉਹ ਜਾ ਵੜਨ ਦੇ ਨਾ ਬੇਬੇ, ਚਾਰ ਦਿਨ ਸੌਖੇ ਕੱਟ ਲੂੰਗਾ ਮੈਂ।
ਆਹੋ, ਤੈਨੂੰ ਤਾਂ ਫਾਹੇ ਟੰਗ ਰੱਖਿਆ, ਮੈਨੂੰ ਪਤਾ ਹੀ ਹੈ ਤੇਰੀ ਕਰਤੂਤ ਦਾ, ਜਿਹੜੇ ਕੰਮਾਂ ਕੋ ਤੂੰ ਕਹਿਣਾ।
ਉਹ ਬੇਬੇ ਪਤਾ ਤਾਂ ਫਿਰ ਪਤਾ ਸੀ, ਜਾ ਵੜਨ ਦੇ। ਹੁਣ ਤਾਂ ਤੈਨੂੰ ਹੋਈ ਜਾਂਦਾ ਸੀ ਮਿਲਾ ਲਿਆਉਂਦੇ ਮਿਲਾ ਲਿਆਉਂਦੇ, ਹੁਣ ਜੇ ਮੈਂ ਚਾਰ ਦਿਨ ਛੱਡਦਾ ਹੁਣ ਕੀ ਹੋ ਗਿਆ?
ਚੱਲ ਚੰਗਾ, ਐ ਕਰ, ਤਿਆਰ ਹੋ ਜਾ ਜਾ ਕੇ।
ਹੁਣ ਨਾ।
ਮੈਨੂੰ ਤਾਂ ਐ ਸੀ ਵੀ ਚੱਲ ਇਹਦਾ ਵਿਆਹ ਕਰਤਾ ਇਹ ਸੁਧਰ ਜੂ, ਪਰ ਮੈਨੂੰ ਇਹਦੇ ਲੱਛਣ ਠੀਕ ਨਹੀਂ ਲੱਗਦੇ।
ਪਹਿਲਾਂ ਇਹਨੂੰ ਦੱਸ ਦਿਆਂ। ਹੈਲੋ, ਖੁਸ਼ਖਬਰੀ ਹੈ ਇੱਕ। ਬੁੱਝ, ਐਂ ਕਰ, ਬੈਗ ਪੈਕ ਕਰ ਲੈ, ਚਾਰ ਦਿਨ ਹੁਣ ਘੁੰਮਣ ਚੱਲਾਂਗੇ। ਕਹਿੰਦੀ ਸੀ ਨਾ ਘੁਮਾ ਕੇ ਨਹੀਂ ਲਿਆਉਂਦਾ, ਪੈਕ ਕਰ ਲਾ, ਮਨਾਲੀ ਜਾਂਦੇ ਆਪਾਂ ਕੱਲ੍ਹ ਨੂੰ ਹੀ, ਠੀਕ ਹੈ ਨਾ? ਠੀਕ ਹੈ, ਚੱਲ ਚੰਗਾ, ਮੈਂ ਘਰੇ ਕਰਦਾ ਰਹਿ, ਪੈਸੇ ਧੇਲੇ ਦਾ ਕਰਕੇ ਛੇਤੀ ਦੇਣੇ ਆਉਣਾ। Bye, love you.
Ladi, ਵਿਆਹ ਹੋ ਗਿਆ ਲਾਡੀ ਦਾ?